ਇਹ ਸਾਡਾ ਪਹਿਲਾਂ ਕੰਪਨੀ ਨਾਲ ਟਾਈ ਅਪ ਸੀ।
ਹਾਂਜੀ।
ਫਿਰ ਉਹ ਕੁਝ ਚੀਜ਼ਾਂ ਉਹਨਾਂ ਦੇ ਵਿੱਤੋਂ ਬਾਹਰ ਹੋ ਗਈਆਂ, ਜਿੱਦਾਂ ਕਿਸੇ ਹਾਲ ਦੀ ਰੈਨੋਵੇਸ਼ਨ ਨਿਕਲ ਆਈ, ਉਹਨਾਂ ਨੇ ਕਹਿ ਦਿੱਤਾ ਵੀ ਇਹ ਸਾਡੀ ਇਹ ਡੇਟ ਅੱਗੇ ਕਰੋ। ਉਹ ਕੰਪਨੀ ਦਾ ਇੱਕ ਫਾਰਮੈਟ ਹੁੰਦਾ, ਅਸੀਂ ਇੰਡੀਪੈਂਡੈਂਟ ਤਾਂ ਅੱਗੇ ਪਿੱਛੇ ਕਰ ਸਕਦੇ ਹਾਂ।
ਠੀਕ ਹੈ।
ਉਹਦੇ ਕਰਕੇ ਜਿੱਦਾਂ ਹੁਣ ਵਿਨੀਪੈਗ ਦਾ ਹਾਲ ਛੋਟਾ ਸੀ।
ਹਾਂਜੀ ਹਾਂਜੀ।
ਉਹ ਫਿਰ ਹੁਣ ਉਹ ਕਰਾਰ ਖਤਮ ਹੋ ਜਾਊਗਾ ਟੋਰਾਂਟੋ ਤੋਂ ਬਾਅਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗਨ। ਅੱਜ ਗੱਲ ਕਰਾਂਗੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਖੁੰਡ ਕਹਾਉਣ ਵਾਲੇ Babbu Maan ਦੀ। ਕੈਨੇਡਾ ਦਾ ਟੂਰ ਉਹਨਾਂ ਨੇ ਅਨਾਉਂਸ ਕੀਤਾ ਸੀਗਾ, ਜਿਸ ਦੇ ਵਿੱਚ ਉਹਨਾਂ ਦੇ 5 ਸ਼ੋਅ ਅਨਾਉਂਸ ਹੋਏ ਸੀਗੇ। ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ 5 ਸ਼ੋਅ ਜਿਹੜੇ ਉਹਨਾਂ ਨੇ ਕਰਨੇ ਸੀਗੇ। ਪਹਿਲਾ ਸ਼ੋਅ ਰੋਜਰਸ ਐਰੀਨਾ ਜੋ ਕਿ 20 ਜੁਲਾਈ ਨੂੰ ਹੋਇਆ ਸੀਗਾ ਤੇ ਉਸ ਤੋਂ ਬਾਅਦ ਹੋਣ ਵਾਲੇ 3 ਸ਼ੋਅ ਜਿਹੜੇ ਸੀਗੇ ਉਹ ਕੈਂਸਲ ਹੋ ਚੁੱਕੇ ਸਨ। ਹੁਣ ਜਿਹੜਾ ਆਖਰੀ ਸ਼ੋਅ ਉਹਨਾਂ ਦਾ ਉਸ ਲਿਸਟ ਦੇ ਵਿੱਚ ਸੀਗਾ 9 ਅਗਸਤ ਨੂੰ ਜੋ ਟੋਰਾਂਟੋ ਦੇ ਵਿੱਚ ਹੋਣਾ, ਉਹ ਹੋਣ ਜਾ ਰਿਹਾ। ਪਰ ਜਦ ਇਹ 3 ਸ਼ੋਅ ਉਹਨਾਂ ਦੇ ਕੈਂਸਲ ਹੋਏ ਤਾਂ ਸੋਸ਼ਲ ਮੀਡੀਆ ਤੇ ਲਗਾਤਾਰ ਚਰਚਾ ਚੱਲ ਰਹੀ ਸੀਗੀ। ਬਹੁਤ ਸਾਰੀਆਂ ਵੀਡੀਓਜ਼ ਅਜਿਹੀਆਂ ਸੋਸ਼ਲ ਮੀਡੀਆ ਤੇ ਆਈਆਂ ਜਿਸ ਦੇ ਵਿੱਚ ਲੋਕਾਂ ਨੇ ਇਹ ਕਿਹਾ ਕਿ Babbu Maan ਦੇ ਸ਼ੋਅ ਦੇ ਵਿੱਚ ਜਿਹੜੀ ਆਡੀਅੰਸ ਨਹੀਂ ਆਈ, ਇਸ ਕਰਕੇ Babbu Maan ਦੇ ਸ਼ੋਅ ਜਿਹੜੇ ਨੇ ਉਹ ਕੈਂਸਲ ਹੋ ਚੁੱਕੇ ਨੇ। ਪਰ Babbu Maan ਨੇ ਕੈਨੇਡਾ ਦੇ ਵਿੱਚ ਆਪਣੇ ਫੈਨਸ ਨਾਲ ਗੱਲਬਾਤ ਕਰਦੇ ਹੋਏ ਇੱਕ ਜਿਹੜੀ ਵੀਡੀਓ ਹੈ ਉਹ ਸਾਹਮਣੇ ਆਈ ਹੈ, ਉਸ ਦੇ ਵਿੱਚ ਉਹਨਾਂ ਨੇ ਆਪਣੇ ਫੈਨਸ ਨੂੰ ਦੱਸਿਆ ਹੈ ਕਿ ਕਿਉਂ ਉਹ 3 ਸ਼ੋਅ ਜਿਹੜੇ ਉਹਨਾਂ ਦੇ ਉਹ ਕੈਂਸਲ ਹੋਏ ਤੇ ਕੀ ਉਹ ਹੁਣ ਇਹ ਸ਼ੋਅ ਕਰਨ ਜਾਣਗੇ ਜਾਂ ਨਹੀਂ। ਇਸ ਵੀਡੀਓ ਦੇ ਵਿੱਚ Babbu Maan ਆਪਣੇ ਫੈਨਸ ਦੇ ਨਾਲ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿ ਰਹੇ ਨੇ ਕਿ ਜਿਹੜੇ ਉਹ 3 ਸ਼ੋਅ ਕੈਂਸਲ ਹੋਏ ਨੇ, ਜਿਹੜੀ ਕੰਪਨੀ ਦੇ ਨਾਲ ਉਹਨਾਂ ਦਾ ਟਾਈ ਅਪ ਸੀਗਾ, ਉਹ ਕੰਪਨੀ ਨੂੰ ਹਾਲ ਵਾਲਿਆਂ ਨੇ ਇਹ ਕਹਿ ਦਿੱਤਾ ਕਿ ਜਿਹੜੀ ਰੈਨੋਵੇਸ਼ਨ ਹੈ, ਹਾਲਸ ਦੀ ਰੈਨੋਵੇਸ਼ਨ ਹੋਣ ਕਰਕੇ ਜਾਂ ਕਈ ਹਾਲ ਛੋਟੇ ਸੀਗੇ, ਆਡੀਅੰਸ ਜ਼ਿਆਦਾ ਸੀਗੀ, ਉਸ ਕਰਕੇ ਉਹ ਸ਼ੋਅ ਜਿਹੜੇ ਨੇ ਉਹਨਾਂ ਨੂੰ ਕੈਂਸਲ ਕਰਨੇ ਪਏ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਯਾਨੀ 9 ਅਗਸਤ ਵਾਲਾ ਜਿਹੜਾ ਉਹਨਾਂ ਦਾ ਟੋਰਾਂਟੋ ਦਾ ਸ਼ੋਅ ਹੈ, ਉਸ ਤੋਂ ਬਾਅਦ ਨਵੀਆਂ ਡੇਟਸ ਜਿਹੜੀਆਂ ਨੇ ਉਹ ਅਨਾਉਂਸ ਕੀਤੀਆਂ ਜਾਣਗੀਆਂ। ਚਾਹੇ Babbu Maan ਦੀ ਆਪਣੀ ਟੀਮ ਜਿਹੜੀ ਹੈ ਉਹ ਇਹ ਸ਼ੋਅ ਕਰਵਾਏ, ਪਰ ਇਹ ਸ਼ੋਅ ਜਿਹੜੇ ਹੈ ਹੋਣਗੇ ਜ਼ਰੂਰ। ਸੋ ਸੋਸ਼ਲ ਮੀਡੀਆ ਤੇ ਜਿੱਥੇ ਇੱਕ ਪਾਸੇ ਵੀਡੀਓ ਵਾਇਰਲ ਹੋ ਰਹੀ ਸੀਗੀ ਕਿ Babbu Maan ਦੇ ਜਿਹੜੇ ਸ਼ੋਅ ਨੇ ਉਹ ਕੈਂਸਲ ਹੋ ਚੁੱਕੇ ਨੇ, ਆਡੀਅੰਸ ਨਹੀਂ ਪਹੁੰਚੀ, ਝੂਠ ਬੋਲਿਆ ਜਾ ਰਿਹਾ ਕਿ Babbu Maan ਦੇ ਸ਼ੋਅ ਦੇ ਜਿੰਨੇ ਵੀ ਸ਼ੋਅ ਸੀਗੇ ਕੈਨੇਡਾ ਦੇ ਉਹ ਸੋਲਡ ਆਊਟ ਨੇ, ਪਰ ਅਜਿਹਾ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਅਜਿਹਾ ਕੁਝ ਵੀ ਨਹੀਂ ਹੈ, Babbu Maan ਦੇ ਸ਼ੋਅ ਦੇ ਵਿੱਚ ਆਡੀਅੰਸ ਨਹੀਂ ਪਹੁੰਚੇ, ਜਿਸ ਕਰਕੇ 3 ਸ਼ੋਅ ਜਿਹੜੇ Babbu Maan ਦੇ ਕੈਂਸਲ ਹੋਏ। ਪਰ ਖੁਦ ਆਪਣੇ ਫੈਨਸ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆਏ, ਵੀਡੀਓ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ ਕਿ ਜਿਹੜੇ ਸ਼ੋਅ ਸਾਡੇ ਕੈਂਸਲ ਹੋਏ ਨੇ ਉਹਨਾਂ ਨੂੰ 9 ਅਗਸਤ ਤੋਂ ਬਾਅਦ ਅਸੀਂ ਅਨਾਉਂਸ ਕਰਾਂਗੇ, ਸ਼ੋਅ ਕੈਨੇਡਾ ਦੇ ਵਿੱਚ ਜ਼ਰੂਰ ਹੋਣਗੇ। ਹੋਰ ਕੀ ਗੱਲਬਾਤ Babbu Maan ਨੇ ਆਪਣੇ ਫੈਨਸ ਦੇ ਨਾਲ ਕੀਤੀ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਮੰਗਲਵਾਰ ਬੁੱਧਵਾਰ ਨੂੰ ਡੇਟ ਇਹ ਸਾਡਾ ਪਹਿਲਾਂ ਕੰਪਨੀ ਨਾਲ ਟਾਈ ਅਪ ਸੀ।
ਹਾਂਜੀ।
ਫਿਰ ਉਹ ਕੁਝ ਚੀਜ਼ਾਂ ਉਹਨਾਂ ਦੇ ਵਿੱਤੋਂ ਬਾਹਰ ਹੋ ਗਈਆਂ, ਜਿੱਦਾਂ ਕਿਸੇ ਹਾਲ ਦੀ ਰੈਨੋਵੇਸ਼ਨ ਨਿਕਲ ਆਈ, ਉਹਨਾਂ ਨੇ ਕਹਿ ਦਿੱਤਾ ਵੀ ਇਹ ਸਾਡੀ ਇਹ ਡੇਟ ਅੱਗੇ ਕਰੋ। ਉਹ ਕੰਪਨੀ ਦਾ ਇੱਕ ਫਾਰਮੈਟ ਹੁੰਦਾ, ਅਸੀਂ ਇੰਡੀਪੈਂਡੈਂਟ ਤਾਂ ਅੱਗੇ ਪਿੱਛੇ ਕਰ ਸਕਦੇ ਹਾਂ।
ਠੀਕ ਹੈ।
ਉਹਦੇ ਕਰਕੇ ਜਿੱਦਾਂ ਹੁਣ ਵਿਨੀਪੈਗ ਦਾ ਹਾਲ ਛੋਟਾ ਸੀ।
ਹਾਂਜੀ ਹਾਂਜੀ।
ਉਹ ਫਿਰ ਹੁਣ ਉਹ ਕਰਾਰ ਖਤਮ ਹੋ ਜਾਊਗਾ ਟੋਰਾਂਟੋ ਤੋਂ ਬਾਅਦ, ਫਿਰ ਅਸੀਂ ਨਵੇਂ ਪੱਧਰ ਤੇ ਆਪ ਕਰ ਦਾਂਗੇ, ਸਾਡੀ ਟੀਮ ਕਰੂਗੀ ਜਿਹੜੀ ਪਹਿਲੀ ਹੈ।
ਨਾਲੇ ਮਾਨ ਸਾਹਿਬ ਟਿਕਟਾਂ।